ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੰਨੀ ਦਿਨੀਂ ਹੋਰ ਚਰਚਾ ਦਾ ਮੁੱਦਾ ਬਣੀ ਮਹਿਕਪ੍ਰੀਤ ਨੂੰ ਕੌਣ ਨਹੀਂ ਜਾਣਦਾ। ਉਹ ਮਸ਼ਹੂਰ ਪੰਜਾਬੀ ਵਲੋਗਰ ਮਨਿੰਦਰ ਮਾਰਗਟ ਭਰਾ ਰਵੀ ਦੀ ਪਤਨੀ ਹੈ, ਜੋ ਕੈਨੇਡਾ ਵਿੱਚ ਖੁਸ਼ੀ-ਖੁਸ਼ੀ ਰਹਿ ਰਹੀ ਹੈ। ਅਕਸਰ ਹੀ ਉਹ ਪੰਜਾਬੀ ਵਲੋਗਰ ਦੇ ਵਲੋਗ ਵਿੱਚ ਹਸਮੁਖ ਸੁਭਾਅ ਨਾਲ ਦਿਖਾਈ ਦਿੰਦੀ ਹੈ, ਪਰ ਕਿਸਮਤ ਨੇ ਅਜਿਹਾ ਪਾਸਾ ਮੋੜਿਆ ਕਿ ਕੈਨੇਡਾ ਵਿੱਚ ਰਹਿੰਦੀ ਬਿਮਾਰ ਹੋ ਗਈ। ਪਰ ਕੈਨੇਡਾ ਦੇ ਡਾਕਟਰਾਂ ਵੱਲੋਂ ਸਮੱਸਿਆ ਨੂੰ ਸਮਝਣ ਵਿੱਚ ਅਸਮਰੱਥ ਰਹਿਣ ਕਰਕੇ ਉਸ ਨੂੰ ਇਕੱਲੇ ਹੀ ਪੰਜਾਬ ਆ ਕੇ ਆਪਣਾ ਇਲਾਜ ਕਰਾਉਣਾ ਪੈ ਰਿਹਾ ਹੈ। ਮੁੱਕਦੀ ਗੱਲ ਇਹ ਹੈ ਕਿ ਮਹਿਕਪ੍ਰੀਤ ਬਿਮਾਰ ਬਿਮਾਰੀ ਨਾਲ ਲੜ ਰਹੀ ਹੈ। ਪਰਿਵਾਰ ਨੇ ਕੀ ਆਉਣਾ ਸੀ, ਜੀਵਨ ਸਾਥੀ ਵੀ ਉਸ ਨਾਲ ਨਹੀਂ ਖੜ੍ਹਿਆ। ਉਸ ਬਾਰੇ ਨਿਕਲ ਕੇ ਇੱਕ ਹੋਰ ਅਪਡੇਟ ਸਾਹਮਣੇ ਆਈ। ਮਹਿਕਪ੍ਰੀਤ ਦੇ ਚਾਹੁਣ ਵਾਲੇ ਕਈ ਤਰ੍ਹਾਂ ਦੇ ਕਮੈਂਟ ਕਰਨ ਲੱਗ ਪਏ, ਜੋ ਤੁਸੀਂ ਵੀ ਦੇਖ ਸਕਦੇ ਹੋ। ਤਾਂ ਤੁਹਾਨੂੰ ਵੀ ਦੱਸ ਦਿੰਦੇ ਹਾਂ ਕਿ ਮਹਿਕਪ੍ਰੀਤ ਜ਼ਿਆਦਾ ਬਿਮਾਰ ਹੋ ਗਈ ਹੈ, ਜਿਸ ਕਰਕੇ ਉਸ ਨੂੰ ਦੁਬਾਰਾ ਹਸਪਤਾਲ ਵਿੱਚ ਦਾਖਲ ਕਰਾਉਣਾ ਪਿਆ। ਲਾਈਵ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਹਿਕਪ੍ਰੀਤ ਦਾ ਕਿਸ ਤਰ੍ਹਾਂ ਦਾ ਹਾਲ ਹੈ। ਮਹਿਕ ਹੀ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਮਹਿਕਪ੍ਰੀਤ ਛੇਤੀ ਤੋਂ ਛੇਤੀ ਠੀਕ ਹੋ ਕੇ ਆਪਣੇ ਪਰਿਵਾਰ ਵਿੱਚ ਜਾਵੇ। ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ।